ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫੇਰ ਲੁਧਿਆਣਾ ਦੇ ਇੱਕ ਸਰਪੰਚ ਦੇ ਖਿਲਾਫ ਕੁਝ ਸ਼ਰਾਰਤੀ ਅਨਸਰਾਂ ਨੇ ਦੇਰ ਰਾਤ ਧਰਨਾ ਦਿੱਤਾ। ਆਖਿਰਕਾਰ ਸਰਪੰਚ ਬਣੇ ਹੋਏ ਮਹਿਜ ਅੱਠ ਮਹੀਨੇ ਹੋਏ ਆ ਤੇ ਉਹਨਾਂ ਦੇ ਕੁਝ ਕੰਮਾਂ ਨੂੰ ਲੈ ਕੇ ਉਹਨਾਂ ਦੇ ਦੇਰ ਰਾਤ ਘਰ ਦੇ ਕੇ ਕੁਝ ਅਣਪਛਾਤੇ ਜਿਹੜੇ ਲੋਕ ਹੈ ਉਹਨਾਂ ਦੇ ਘਰ ਆਉਂਦੇ ਆ ਤਾਂ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਵੀ ਗੱਲ ਆਖੀ ਹੈ। ਤਾਂ ਮੇਰੇ ਨਾਲ ਇਸ ਟਾਈਮ ਮੌਜੂਦਾ ਲੁਧਿਆਣਾ ਦੇ ਬਸੰਤ ਐਵੀਨਿਊ ਦੇ ਇਹ ਤਮਾਮ ਉਹ ਬਸ਼ਿੰਦੇ ਜਿਹੜੇ ਆਪਣੇ ਸਰਪੰਚ, ਇਸ ਦੇ ਮੌਜੂਦਾ ਸਰਪੰਚ ਆਨੰਦ ਗੋਇਲ ਨਾਲ ਇਸ ਅ, ਮੌਕੇ ਤੇ ਮੌਜੂਦ ਹੈ, ਕਿਉਂਕਿ ਜਿਹੜੇ ਉਹ ਲੋਕ ਹੈ ਇਹਨਾਂ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੇ ਆ ਤੇ ਵਿਕਾਸ ਕਾਰਜਾਂ ਨੂੰ ਲੈ ਕੇ ਉਹਨਾਂ 'ਚ ਅੜਚਨ ਪੈਦਾ ਕਰ ਰਹੇ ਆ। ਤਾਂ ਤਮਾਮ ਇਹ ਬਸੰਤ ਐਵੀਨਿਊ ਦੇ ਵਸਨੀਕ ਹੈ ਉਹ ਖੜੇ ਆ, ਮੌਜੂਦ ਹੈ ਇਸ ਟਾਈਮ ਤੇ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਸਰਪੰਚ ਆਨੰਦ ਗੋਇਲ। ਗੋਇਲ ਸਾਹਿਬ, ਕੀ ਮਾਮਲਾ ਸੀ? ਉਹ ਕੀ ਤੁਹਾਨੂੰ ਮਹਿਜ ਅੱਠ ਮਹੀਨੇ ਹੋਏ ਆ, ਉਹ ਕੀ ਅੱਠ ਮਹੀਨੇ ਵਿੱਚ ਸਰਕਾਰਾਂ ਇੰਨੀ ਜਲਦੀ ਨਹੀਂ ਡਿਵੈਲਪਮੈਂਟ ਕਰਾਉਂਦੀਆਂ? ਕਿ ਇੱਕ ਪਾਸੇ ਪੰਜਾਬ ਸਰਕਾਰ ਆ, ਇੱਕ ਪਾਸੇ ਸਰਪੰਚ ਹੈ ਵੀ ਦੁਬਾਰਾ ਫਿਰ ਇੱਕ ਵਾਰੀ ਫਿਰ ਬਾਈ ਇਲੈਕਸ਼ਨ ਹੋ ਰਹੇ, ਸਰਪੰਚਾਂ ਦੇ ਪੰਚਾਂ ਦੇ ਇਲੈਕਸ਼ਨ ਬਾਕੀ ਹੈਗੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਮਸਲਾ ਸੀ ਕੱਲ੍ਹ ਦੇਰ ਰਾਤ ਦਾ?
ਪਹਿਲਾਂ ਤਾਂ Dainik Savera ਦੀ ਪੂਰੀ ਟੀਮ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਕੱਲ੍ਹ ਕੁਛ ਸ਼ਰਾਰਤੀ ਅਨਸਰਾਂ ਨੇ ਮੇਰੇ ਘਰ ਜੋ ਹੈ ਧਰਨਾ ਪ੍ਰਦਰਸ਼ਨ ਕੀਤਾ ਔਰ ਸਾਡੇ ਨਾਲ ਲੜਾਈ ਕਰਨ ਦੀ ਵੀ ਕੋਸ਼ਿਸ਼ ਕੀਤੀ। ਉਹ ਇਹ ਕਲੇਮ ਕਰਦੇ ਨੇ ਕਿ ਕਲੋਨੀ ਦੇ ਵਿੱਚ ਵਿਕਾਸ ਕਾਰਜ ਨਹੀਂ ਹੋ ਰਹੇ, ਜੋ ਕਿ ਉਹ ਬਿਲਕੁਲ ਝੂਠਾ ਕਲੇਮ ਕਰ ਰਹੇ ਨੇ। ਵਿਕਾਸ ਕਾਰਜ ਹੋ ਰਹੇ ਨੇ, ਜਿੰਨਾ ਕੁ ਕੰਮ ਹੁਣ ਤੱਕ ਹੋ ਸਕਦਾ ਸੀ ਉਦੋਂ ਜ਼ਿਆਦਾ ਵੱਧ ਚੜ੍ਹ ਕੇ ਕੰਮ ਹੋਇਆ। ਇਸ ਗੱਲ ਦੇ ਸਾਖੀ ਆ ਜਿੰਨੇ ਸਾਰੇ ਬਸੰਤ ਐਵਨਿਊ ਦੇ ਵਸਨੀਕ ਨੇ, ਇਹ ਸਾਰੇ ਇਸ ਗੱਲ ਦੇ ਸਾਖੀ ਨੇ ਔਰ ਪੂਰੇ ਬਸੰਤ ਐਵਨਿਊ ਦੇ ਵੱਖ-ਵੱਖ ਇਲਾਕਿਆਂ ਤੋਂ ਸਾਰੇ ਬੰਦੇ ਆਏ ਹੋਏ ਨੇ। ਸਾਡੀ ਜਿਹੜੀ ਪੰਚਾਇਤ ਹੈ, ਸਾਡੀ ਪੰਚਾਇਤ ਪੁੱਡਾ ਅਪਰੂਵਡ ਕਲੋਨੀ ਹੈ, ਜੋ ਕਿ ਇੱਕ ਪ੍ਰਾਈਵੇਟ ਪੁੱਡਾ ਅਪਰੂਵਡ ਕਲੋਨੀ ਹੈ। ਪੰਚਾਇਤ ਦੇ ਕੋਲ ਕਦੇ ਵੀ ਬਹੁਤ ਜ਼ਿਆਦਾ ਫੰਡਸ ਨਹੀਂ ਹੁੰਦੇ। ਸਟਿਲ ਅਸੀਂ ਜੋ ਹੈ ਵਿਕਾਸ ਕਾਰਜਾਂ ਨੂੰ ਬਹੁਤ ਤੇਜ਼ੀ ਨਾਲ ਕੀਤਾ, ਜਿਹਦਾ ਇੱਕ ਲੇਖਾ ਜੋਖਾ ਉਹ ਸ਼ਰਾਰਤੀ ਅਨਸਰਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਮੈਂ ਨਾਲ ਲੈ ਕੇ ਆਇਆ, ਉਹ ਪ੍ਰੂਫ ਮੈਂ ਨਾਲ ਲੈ ਕੇ ਆਇਆ।
ਇਹ ਪ੍ਰੂਫ ਲਗਾ
ਅੱਠ ਮਹੀਨੇ ਦੇ ਦੌਰਾਨ ਬਸੰਤ ਐਵਨਿਊ ਦੇ ਪਾਰਟ ਵਨ ਦੇ ਅੰਦਰ ਮਕਾਨ ਨੰਬਰ ਤੇਈ ਤੋਂ ਇਕੱਤੀ, ਬਾਹਠ ਤੋਂ ਸੱਤਰ, ਤਿਰਾਸੀ ਤੋਂ ਇੱਕ ਸੌ ਦੋ, ਅਠੱਤਰ ਤੋਂ ਚਾਰ ਸੌ ਅੱਠ, ਪੰਜ ਸੌ ਪੰਜ ਤੋਂ ਚਾਰ ਸੌ ਗਿਆਰਾਂ, ਚਾਰ ਸੌ ਇੱਕ ਤੋਂ ਚਾਰ ਸੌ ਚਾਰ, ਉੱਨੀ ਤੋਂ ਲੈ ਕੇ ਬਾਈ ਔਰ ਪੂਰੀ ਦੀ ਪੂਰੀ ਜਨਤਾ ਐਨਕਲੇਵ ਔਰ ਬਸੰਤ ਐਵਨਿਊ ਦੀ ਜੋ ਡਿਵਾਈਡਿੰਗ ਰੋਡ ਹੈ, ਇਹ ਪੂਰੀ ਦੀ ਪੂਰੀ ਸੜਕਾਂ ਦਾ ਨਿਰਮਾਣ ਕੀਤਾ ਗਿਆ, ਜਿਹਦੀ ਕੁੱਲ ਲੰਬਾਈ ਚੌਵੀ ਸੌ ਛਪੰਜਾ ਰਨਿੰਗ ਫੁੱਟ ਹੈ। ਇਹਨੂੰ ਟੋਟਲ ਸਕੁਅਰ ਫੀਟ ਦੇ ਅੰਦਰ ਜੇ ਆਪਾਂ ਕਾਊਂਟ ਕਰਦੇ ਹਾਂ ਤਾਂ ਇਹ ਉਣੰਜਾ ਹਜ਼ਾਰ ਇੱਕ ਸੌ ਵੀਹ ਸਕੁਅਰ ਫੀਟ ਸੜਕ ਇਹ ਬਣੀ ਹੈ ਅੱਠ ਮਹੀਨਿਆਂ ਦੇ ਦੌਰਾਨ।
ਸੜਕਾਂ ਬਣਾਈਆਂ, ਹੋਰ ਤੁਸੀਂ ਹੋਰ ਤੁਸੀਂ ਕੀ ਕੀਤਾ ਅੱਠ ਮਹੀਨੇ ਆਪਣੀ ਡਿਊਰੇਸ਼ਨ ਵਿੱਚ?
ਸੜਕਾਂ ਬਣਾਈਆਂ, ਦੱਸਦਾ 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 ਦੱਸਦਾ। ਉਸ ਤੋਂ ਇਲਾਵਾ ਐਕਸਟੈਂਸ਼ਨ ਪੰਜ ਦੇ ਅੰਦਰ ਅਸੀਂ ਉੱਨੀ ਸੌ ਸੋਲਾਂ ਤੋਂ ਲੈ ਕੇ ਉੱਨੀ ਸੌ ਛੱਬੀ, ਉੱਨੀ ਸੌ ਸਤਾਈ ਤੋਂ ਲੈ ਕੇ ਉੱਨੀ ਸੌ ਚੌਂਤੀ, ਉੱਨੀ ਸੌ ਚਾਰ ਤੋਂ ਲੈ ਕੇ ਉੱਨੀ ਸੌ ਪੰਦਰਾਂ, ਉੱਨੀ ਸੌ ਬਿਆਲੀ ਤੋਂ ਲੈ ਕੇ ਉੱਨੀ ਸੌ ਪੈਂਤੀ, ਅਠਾਰਾਂ ਸੌ ਚੁਰੰਜਾ ਤੋਂ ਲੈ ਕੇ ਅਠਾਰਾਂ ਸੌ ਇਕਾਹਠ, ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਤਰਵੰਜਾ ਇਸ ਬਲਾਕ ਦੇ ਅੰਦਰ ਆਹ ਸੜਕਾਂ ਦਾ ਨਿਰਮਾਣ ਕੀਤਾ, ਜਿਹਦੀ ਕੁੱਲ ਲੰਬਾਈ ਪੰਦਰਾਂ ਸੌ ਛਿਆਨਵੇਂ ਰਨਿੰਗ ਫੁੱਟ ਹੈ, ਜੋ ਕਿ ਟੋਟਲ ਇਕੱਤੀ ਹਜ਼ਾਰ ਨੌ ਸੌ ਵੀਹ ਸਕੁਅਰ ਫੀਟ ਬਣਦੀ ਹੈ। ਉਸ ਤੋਂ ਬਾਅਦ ਐਕਸਟੈਂਸ਼ਨ ਸੱਤ ਦੇ ਅੰਦਰ ਅਸੀਂ ਬਹੁਤ ਡਿਵੈਲਪਮੈਂਟ ਦੇ ਕੰਮ ਕੀਤੇ, ਜਿਸ ਦਾ ਬਿਊਰਾ ਸਾਡੇ ਮਾਣਯੋਗ ਬੱਗਾ ਸਾਹਿਬ ਨੇ ਅੱਜ WhatsApp ਗਰੁੱਪਾਂ ਦੇ ਅੰਦਰ ਦਿੱਤਾ ਹੈ, ਜਿਹਦੀ ਕਿ ਕੁੱਲ ਕਾਸਟ ਤਕਰੀਬਨ ਤਕਰੀਬਨ ਪੰਦਰਾਂ ਲੱਖ ਰੁਪਏ ਹੈ।
ਐਕਸਟੈਂਸ਼ਨ ਪੰਜ ਦੇ ਅੰਦਰ ਅਸੀਂ ਤਕਰੀਬਨ ਤਕਰੀਬਨ ਸਾਢੇ ਸੱਤ ਸੌ ਰਨਿੰਗ ਫੁੱਟ ਸੜਕਾਂ ਦਾ ਨਿਰਮਾਣ ਕੀਤਾ। ਐਕਸਟੈਂਸ਼ਨ ਦੋ ਦੇ ਅੰਦਰ ਅਸੀਂ ਤਕਰੀਬਨ ਤਕਰੀਬਨ ਦੋ ਸੌ ਸੱਤਰ ਰਨਿੰਗ ਫੁੱਟ ਦਾ ਨਿਰਮਾਣ ਕੀਤਾ, ਜੋ ਕਿ ਹੁਣ ਤੱਕ ਟੋਟਲ ਛੇ ਹਜ਼ਾਰ ਰਨਿੰਗ ਫੁੱਟ ਸੜਕਾਂ ਜੋ ਹੈ ਅਸੀਂ ਆਪਣੇ ਅੱਠ ਮਹੀਨਿਆਂ ਦੇ ਦੌਰਾਨ ਬਣਾ ਚੁੱਕੇ ਹਾਂ, ਜੋ ਕਿ ਇੱਕ ਲੱਖ ਵੀਹ ਹਜ਼ਾਰ ਸਕੁਏਅਰ ਫੀਟ ਬਣਦੀ ਹੈ, ਜਿਹਦੀ ਟੋਟਲ ਕਾਸਟ ਤਕਰੀਬਨ ਤਕਰੀਬਨ ਚੁਰੰਜਾ ਲੱਖ ਰੁਪਏ ਹੈ। ਉਸ ਤੋਂ ਇਲਾਵਾ ਸੀਵਰੇਜ ਦੀ ਸਮੱਸਿਆ ਨੂੰ ਨਜਿੱਠਣ ਵਾਸਤੇ ਅਸੀਂ ਇਲੈਕਟ ਹੁੰਦੇ ਹੀ ਸੁਪਰ ਸਕਸ਼ਨ ਮਸ਼ੀਨ ਪਰਚੇਜ਼ ਕੀਤੀ, ਜਿਹਦੀ ਕੀਮਤ ਤੇਰਾਂ ਲੱਖ ਰੁਪਏ ਹੈ, ਜੋ ਕਿ ਜਿੱਥੇ ਜਿੱਥੇ ਸੀਵਰੇਜ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਉੱਥੇ ਤੁਰੰਤ ਜੋ ਹੈ ਸੀਵਰੇਜ ਮਸ਼ੀਨ ਭੇਜੀ ਜਾਂਦੀ ਹੈ।
ਤੁਸੀਂ ਵਿਕਾਸ ਕਾਰਜਾਂ ਦੀ ਗੱਲ ਕੀਤੀ ਹੈ, ਬਿਲਕੁਲ ਤੁਸੀਂ ਆਪਣਾ ਬਿਲਕੁਲ ਪੱਖ ਰੱਖ ਰਹੇ ਆ, ਬਿਲ ਪ੍ਰੂਫ ਤੁਸੀਂ ਰੱਖ ਰਹੇ ਹੋ, ਜਨਤਾ ਸਾਹਮਣੇ ਵੀ ਹੈ, ਮੀਡੀਆ ਸਾਹਮਣੇ ਵੀ ਹੈ। ਆਬਜੈਕਸ਼ਨ ਕਿਸ ਗੱਲ ਦਾ ਹੋਇਆ? ਤਾਂ ਉਹ ਜਿਹੜੇ ਬੰਦੇ ਆਏ ਸੀ, ਜਿਹੜੇ ਤੁਸੀਂ ਗੱਲ ਕਰਦੇ ਵੀ ਸ਼ਰਾਰਤੀ ਅਨਸਰ ਸੀ, ਤੁਹਾਨੂੰ ਪ੍ਰੋਵੋਕ ਕਰਨ ਵਾਸਤੇ ਆਏ ਸੀ, ਤੁਹਾਡੇ ਵਿਕਾਸ ਕਾਰਜਾਂ ਦੇ ਕੰਮ ਨੂੰ ਅੜਚਨ ਪਾਉਣ ਵਾਸਤੇ ਆਏ ਸੀ, ਰੀਜ਼ਨ ਕੀ ਰਿਹਾ? ਕੀ ਡਿਵੈਲਪਮੈਂਟ ਕਾਰਜਾਂ ਨੂੰ ਲੈ ਕੇ ਕੋਈ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਸੀ ਜਾਂ ਕੋਈ ਤੁਹਾਨੂੰ ਕੰਮ ਨਾ ਕਰਨ ਦੀ ਤੁਹਾਡੇ ਤੇ ਉਹ ਪ੍ਰੈਸ਼ਰ ਪਾ ਰਹੇ?
ਅਸਲ ਦੇ ਅੰਦਰ ਤਾਂ ਮੈਂ ਜੋ ਸਮਝਦਾ, ਮੈਂ ਸਮਝਦਾ ਕਿ ਇਹ ਸਿਰਫ ਔਰ ਸਿਰਫ ਹਾਰ ਦੀ ਹਤਾਸ਼ਾ ਹੈ।
ਹੂੰ ਇਹ ਕੀ
ਹਰਦੀਪ ਸਿੰਘ ਚਾਵਲਾ ਹਰਦੀਪ ਸਿੰਘ ਚਾਵਲਾ ਆਪਣੀ ਹਾਰ ਨੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ।
ਇਹ ਸਾਬਕਾ ਸਰਪੰਚ ਸੀ ਜਾਂ ਤੁਹਾਡੇ ਨਾਲ ਵਿਰੋਧੀ ਲੜੇ ਤੁਹਾਡੇ?
ਨਹੀਂ, ਇਹ ਮੇਰੀ ਵਿਰੋਧੀ ਧਿਰ ਸੀ ਜੀ। ਇਹ ਮੇਰਾ ਮੇਰਾ ਭਰਾ ਮੇਰੇ ਅਗੇਂਸਟ ਖੜਾ ਸੀ।
ਅੱਛਾ, ਲੜੇ। ਜੀ ਜੀ
ਉਹ ਇੱਕ ਪਾਰਟੀ ਤੋਂ ਖੜੇ ਸੀ, ਟੀਮ ਪ੍ਰੀਤ ਮਹਿੰਦਰ ਤੋਂ, ਔਰ ਮੇਰੀ ਆਪਣੀ ਇੱਕ ਟੀਮ ਸੀ, ਟੀਮ ਆਨੰਦ ਗੋਇਲ।
ਜੀ।
ਔਰ ਉਸ ਦੇ ਅੰਦਰ ਜੋ ਹੈ ਮੈਂ ਐਜ਼ ਅ ਸਰਪੰਚ ਇਲੈਕਟ ਹੋਇਆ ਔਰ ਹਰਦੀਪ ਜੋ ਚਾਵਲਾ ਹੈ, ਹਰਦੀਪ ਚਾਵਲਾ, ਉਹ ਹਾਰ ਗਿਆ ਸੀ, ਜਿਹਨੂੰ ਆਪਣੀ ਹਾਰ ਬਰਦਾਸ਼ਤ ਨਹੀਂ ਹੋ ਰਹੀ। ਔਰ ਤੁਹਾਨੂੰ ਮੈਂ ਇੱਥੇ ਇਹ ਵੀ ਦੱਸਣਾ ਜ਼ਰੂਰ ਜ਼ਰੂਰੀ ਸਮਝੂੰਗਾ ਕਿ ਜੋ ਉਹਨਾਂ ਦਾ ਬੈਨਰ ਸੀ ਟੀਮ ਪ੍ਰੀਤ ਮਹਿੰਦਰ, ਪ੍ਰੀਤ ਮਹਿੰਦਰ ਜੀ ਇੱਕ ਬਹੁਤ ਸੁਲਝੇ ਹੋਏ ਔਰ ਬਹੁਤ ਵਧੀਆ ਇਨਸਾਨ ਨੇ।
ਜੀ,
ਇਹਨਾਂ ਦੀ ਜੋ ਟੀਮ ਸੀ, ਪੂਰੀ ਦੀ ਪੂਰੀ ਟੀਮ ਹਰਦੀਪ ਦੀ ਗਲਤ ਹਰਕਤਾਂ ਕਰਕੇ ਹਰਦੀਪ ਦਾ ਸਾਥ ਛੱਡ ਚੁੱਕੇ ਨੇ। ਕੱਲ੍ਹ ਜੋ ਧਰਨਾ ਪ੍ਰਦਰਸ਼ਨ ਸੀ, ਧਰਨਾ ਪ੍ਰਦਰਸ਼ਨ ਦੇ ਅੰਦਰ ਇਹਨਾਂ ਦੀ ਟੀਮ ਦੇ ਜਿਹੜੇ ਮੇਨ ਮੈਂਬਰ ਸੀ, ਪ੍ਰੀਤ ਮਹਿੰਦਰ ਜੀ ਔਰ ਸ਼ੈਰੀ, ਇਹ ਦੋਨੋਂ ਹੀ ਮੌਜੂਦ ਨਹੀਂ ਸੀ। ਮੇਰੀ ਨਿੱਜੀ ਤੌਰ ਤੇ ਪ੍ਰੀਤ ਮਹਿੰਦਰ ਜੀ ਨਾਲ ਔਰ ਸ਼ੈਰੀ ਨਾਲ ਗੱਲ ਹੁੰਦੀ ਹੈ ਫੋਨ ਦੇ ਉੱਤੇ, ਔਰ ਮੇਰੇ ਕੋਲ ਉਹਦੀਆਂ ਕਈ ਰਿਕਾਰਡਿੰਗਸ ਵੀ ਨੇ। ਉਸ ਦੇ ਅੰਦਰ ਉਹ ਆਪਣੀ ਨਾਮੋਸ਼ੀ ਜੋ ਹੈ ਜ਼ਾਹਿਰ ਕਰਦੇ ਨੇ ਕਿ ਅਸੀਂ ਹਰਦੀਪ ਨੂੰ ਸਮਝਾਉਂਦੇ ਹਾਂ ਕਿ ਹਰਦੀਪ, ਚੁਣੀ ਹੋਈ ਪੰਚਾਇਤ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਤੂੰ ਉਹਨਾਂ ਦੇ ਕੰਮਾਂ ਦੇ ਅੰਦਰ ਅੜਚਨ ਪਾ ਰਿਹਾ ਔਰ ਤੂੰ ਅਨਨਸੈਸਰੀ ਆਨੰਦ ਗੋਇਲ ਨੂੰ ਡੀਫੇਮ ਕਰ ਰਿਹਾ, ਜੋ ਕਿ ਗਲਤ ਹੈ। ਅਸੀਂ ਇਹਨਾਂ ਕੰਮਾਂ ਦੇ ਵਿੱਚ ਤੇਰੇ ਨਾਲ ਨਹੀਂ ਹੈਗੇ। ਔਰ ਕੱਲ੍ਹ ਦੀ ਜੋ ਕਾਲ ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤੀ ਸੀ, ਕੱਲ੍ਹ ਸਵੇਰੇ ਇਹਨਾਂ ਨੇ ਗਰੁੱਪਾਂ ਦੇ ਅੰਦਰ ਪਾਇਆ ਸੀ ਕਿ ਸ਼ਾਮ ਨੂੰ ਅੱਠ ਵਜੇ ਅਸੀਂ ਆਨੰਦ ਗੋਇਲ ਸਰਪੰਚ ਦੇ ਘਰੇ ਜਾ ਕੇ ਧਰਨਾ ਦੇਣਾ। ਔਰ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇਲਾਕੇ ਦੇ ਜੋ ਰੈਜ਼ੀਡੈਂਟਸ ਨੇ, ਉਹਨਾਂ ਨੇ ਮੇਰੇ ਕੰਮ ਨੂੰ ਸ਼ਲਾਘਾ ਸ਼ਲਾਘਾ ਦਿੱਤੀ, ਮੇਰੇ ਕੰਮ ਨੂੰ ਸਰਾਹਿਆ, ਔਰ ਇਸ ਕਰਕੇ ਹਰਦੀਪ ਚਾਵਲਾ ਦੇ ਨਾਲ ਸਿਰਫ ਔਰ ਸਿਰਫ ਬਾਰਾਂ ਤੋਂ ਪੰਦਰਾਂ ਲੋਕ ਜੋ ਹੈ ਉਸ ਧਰਨਾ ਪ੍ਰਦਰਸ਼ਨ ਦੇ ਅੰਦਰ ਸ਼ਾਮਿਲ ਸੀ। ਜਦ ਕਿ ਇਹਦੀ ਕਾਲ, ਜੇ ਮੈਂ ਕੰਮ ਨਾ ਕਰ ਰਿਹਾ ਹੁੰਦਾ, ਜੇ ਚੁਣੀ ਹੋਈ ਪੰਚਾਇਤ ਕੰਮ ਨਾ ਕਰ ਰਹੀ ਹੁੰਦੀ, ਤਾਂ ਉਹ ਜਿੰਨਾ ਕੁ ਹਜੂਮ ਇਸ ਟਾਈਮ ਮੇਰੇ ਨਾਲ ਖੜਾ ਹੈ, ਤਾਂ ਉਹ ਹਜੂਮ ਉਧਰਲੇ ਪਾਸੇ ਹੋਣਾ ਸੀ।
ਬਿਲਕੁਲ ਬਿਲਕੁਲ। ਮੈਂ ਹੋਰ ਵੀ ਗੱਲ ਕਰਾਂਗਾ ਵਿਦੇਸ਼ ਕਿਸਾ ਦੇਖਦੇ ਹੋ? ਅ, ਸਾਰੇ ਤਮਾਮ ਲੋਕ ਹੈ, ਪੌਸ਼ ਏਰੀਆ ਵੀ ਕਹਾਂਦਾ ਆ, ਲੇਕਿਨ ਉਸ ਦੇ ਬਾਵਜੂਦ ਮਹਿਜ਼ ਅੱਠ ਮਹੀਨੇ ਹੋਏ ਆ, ਮੈਂ ਗੱਲ ਕਰਾਂ ਸਰਪੰਚਾਂ ਬਣਨ ਨੂੰ, ਲੇਕਿਨ ਅ, ਇਸ ਤਰ੍ਹਾਂ ਦੀ ਜਿਹੜੀ ਰਨ ਇੱਦਾਂ ਦੀ ਡੀਫੇਮ ਕਰਨ ਵਾਸਤੇ, ਕਿਸੇ ਸਰਪੰਚ ਦੇ ਕੰਮ ਕਾਜ ਦੇ ਅੜਚਨ ਪਾਉਣ ਵਾਸਤੇ, ਕਿਉਂਕਿ ਪਿੰਡ ਦਾ ਸਰਪੰਚ ਮੋਤਬਾਰ ਇੱਕ ਭਰਾ ਔਰ ਪਿਓ ਬਰਾਬਰ ਹੁੰਦਾ। ਅਗਰ ਉਸ ਇਲਾਕੇ ਦੇ ਜਿਹੜੇ ਲੋਕ ਹੈ ਉਹ ਪਰਿਵਾਰ ਵਾਂਗੂ ਰਹਿੰਦੇ, ਤਾਂ ਇੱਦਾਂ ਦੇ ਅੜਚਨ ਪਾਉਣ ਵਾਲੇ ਲੋਕ ਕਿਤੇ ਨਾ ਕਿਤੇ ਆ ਕੇ ਵਿਕਾਸ ਕਾਰਜਾਂ ਨੂੰ ਰੋਕਦੇ ਆ, ਤਾਂ ਇਹ ਕਿੱਥੇ ਤੱਕ ਉਚਿਤ ਹੈ?
ਦੇਖੋ, ਬਹੁਤ ਮਾੜੀ ਗੱਲ ਹੋਈ ਹੈ। ਇਹ ਸਾਰੀ ਕਲੋਨੀ ਨੇ ਲਗਭਗ ਇਸ ਚੀਜ਼ ਨੂੰ ਕੰਡੈਮ ਕੀਤਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਪਹਿਲੀ ਗੱਲ ਤਾਂ ਇਹ ਕਿ ਇੱਕ ਪ੍ਰੋਟੈਸਟ ਦਾ ਇੱਕ ਸਿਸਟਮ ਹੁੰਦਾ, ਤੁਸੀਂ ਇੱਕ ਪਬਲਿਕ ਪਲੇਸ ਤੇ ਪ੍ਰੋਟੈਸਟ ਕਰ ਸਕਦੇ ਹੋ। ਕਿਸੇ ਦੀ ਪਰਸਨਲ ਪ੍ਰਾਪਰਟੀ 'ਚ ਆ ਕੇ ਔਰ ਉਹ ਗਾਲਾਂ ਕੱਢਣੀ ਹੈ ਜਾਂ ਇਦਾਂ ਦੀ ਲੈਂਗੁਏਜ ਯੂਜ਼ ਕਰਨੀ ਜਿਹੜੀ ਕਿ ਡੈਫਾਮੇਸ਼ਨ ਹੋਵੇ, ਉਹ ਬਿਲਕੁਲ ਇੱਕ ਅਲਾਉਡ ਨਹੀਂ ਕਰਦਾ ਕਿਸੇ ਚੀਜ਼ ਨੂੰ ਵੀ। ਔਰ ਦੂਜੀ ਗੱਲ, ਕੰਮ ਹੋ ਰਹੇ ਨੇ, ਕੰਮ ਦਿਖ ਰਹੇ ਨੇ। ਕੰਮ ਕਲੋਨੀ ਜਿਹੜੀ ਹੈ ਪਿਛਲੇ ਅੱਠ ਦਸ ਸਾਲ ਤੋਂ ਬੜੀ ਨੈਗਲੈਕਟਡ ਸੀ। ਪਿਛਲੇ ਇੱਕ ਸਾਲ 'ਚ ਬਹੁਤ ਕੰਮ ਹੋਏ ਨੇ, ਸੀਵੇਜ ਸੰਬੰਧੀ ਕਾਫੀ ਕੰਮ ਹੋ ਰਹੇ। ਠੀਕ ਹੈ, ਪੁਰਾਣੀ ਕਲੋਨੀ ਹੈ, ਪੱਚੀ ਸਾਲ ਪੁਰਾਣੀ ਹੋ ਗਈ ਕਲੋਨੀ ਬਣੇ ਨੂੰ, ਥੋੜ੍ਹੀ ਬਹੁਤ ਦਿੱਕਤਾਂ ਆਉਂਦੀਆਂ ਨੇ, ਲੇਕਿਨ ਟਾਈਮ ਲੱਗਦਾ। ਇਹ ਨਹੀਂ ਹੋ ਸਕਦਾ ਕਿ ਤੁਸੀਂ ਰਾਤੋਂ ਰਾਤ ਕਿਸੇ ਚੀਜ਼ ਨੂੰ ਬਦਲ ਦਿਓ, ਲੇਕਿਨ ਇੱਕ ਬਹਾਨਾ ਲੱਭ ਕੇ ਕੋਈ ਆਪਾਂ ਇੱਦਾਂ ਦੀ ਚੀਜ਼ ਕਰਨੀ, ਇਹਨੂੰ ਕਿਤੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾ ਸਕਦਾ। ਇਹ ਬਹੁਤ ਮਾੜੀ ਗੱਲ ਹੈ ਔਰ ਉਮੀਦ ਕਰਾਂਗੇ ਕਿ ਸ਼ਾਇਦ, ਕਿਉਂਕਿ ਅੱਜ ਬਹੁਤ ਬੜੀ ਗਿਣਤੀ ਦੇ ਵਿੱਚ ਲੋਕ ਗੋਇਲ ਸਾਹਿਬ ਨੂੰ ਸਪੋਰਟ ਕਰਨ ਆਏ ਨੇ ਔਰ ਸਾਬਤ ਕਰਦਾ ਹੈ ਕਿ ਇਹ ਵਾਕਿਆ ਹੀ ਕੰਮ ਹੋ ਰਹੇ ਨੇ ਕਲੋਨੀ ਦੇ ਵਿੱਚ।
ਵਿਦੇਸ਼ ਮੈਂ ਮੇਨ ਸਵਾਲ ਇਹ ਵੀ ਹੈ ਕਿ ਤੁਸੀਂ ਸਾਰੇ ਜਿਹੜੇ ਲੋਕ ਹੈ, ਬਸ਼ਿੰਦੇ ਇਸ ਇਲਾਕੇ ਦੇ, ਅ, ਸਰਪੰਚ ਦਾ ਕੰਮ ਕਾਜ ਜਦੋਂ ਪਿਛਲੇ ਕੰਮ ਜਿਹੜੇ ਕੀਤੇ ਹੋ, ਖੁਸ਼ ਹੋ ਕਿ ਤਸੱਲੀ ਬਖਸ਼ ਹੈ ਕੰਮ ਕਰ ਰਹੇ ਤੁਹਾਡੇ ਇਲਾਕੇ ਦਾ?
ਬਹੁਤ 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 ਬੜੀਆ ਜੀ। ਦੇਖੋ, ਗੱਲ ਹੈ, ਮੈਂ ਤੁਹਾਨੂੰ ਕਿਹਾ ਕਿ ਪਿਛਲੇ ਅੱਠ ਦਸ ਸਾਲ ਤੋਂ ਸਟੈਗਨੈਂਟ ਸੀ ਗਰੋਥ ਇੱਥੇ। ਬੜੀਆਂ ਸੜਕਾਂ ਸੀ ਜਿਹੜੀਆਂ ਅਧੂਰੀਆਂ ਪਈਆਂ ਸੀ, ਰੁਕੀਆਂ ਹੋਈਆਂ ਸੀਗੀਆਂ, ਔਰ ਉਹ ਆਲਮੋਸਟ ਮੇਰੇ ਖਿਆਲ ਕਿ ਨੱਬੇ ਪਰਸੈਂਟ ਕੰਪਲੀਟ ਹੋ ਚੁੱਕੀਆਂ। ਬਹੁਤ ਥੋੜ੍ਹਾ ਜਿਹਾ ਕਿਤੇ ਕੰਮ ਜੇ ਬਚਿਆ ਵੀ ਹੋਏਗਾ ਤਾਂ ਇਹਨਾਂ ਨੇ ਕਹਿ ਰੱਖਿਆ ਕਿ ਬਹੁਤ ਜਲਦੀ ਕੰਪਲੀਟ ਹੋ ਜਾਏਗਾ। ਮੁੱਦਾ ਇਸ ਗੱਲ ਦਾ ਨਹੀਂ ਸੀਗਾ ਕਿ ਡਿਵੈਲਪਮੈਂਟ ਨਹੀਂ ਹੈ, ਡਿਵੈਲਪਮੈਂਟ ਹੋ ਰਹੀ ਹੈ, ਠੀਕ ਹੈ। ਸੀਵਰੇਜ ਦੀ ਲਾਈਨ ਪ੍ਰੋਬਲਮ ਸੀ, ਇੱਕ ਪੂਰੀ ਦੀ ਪੂਰੀ ਨਵੀਂ ਲਾਈਨ ਜਿਹੜੀ ਸੀਵਰੇਜ ਦੀ ਪੈ ਰਹੀ ਸੀ, ਉਹ ਮੇਰੇ ਖਿਆਲ ਵੱਧ ਤੋਂ ਵੱਧ ਉਹਨੂੰ ਮਹੀਨੇ ਦੋ ਮਹੀਨੇ ਦਾ ਹੋਰ ਟਾਈਮ ਲੱਗਣਾ ਸੀ। ਲੇਕਿਨ ਇਹ ਚੀਜ਼ਾਂ, ਪਹਿਲੀ ਗੱਲ ਹੈ ਕਿ ਡਿਵੈਲਪਮੈਂਟ ਇੱਕ ਪਾਸੇ ਰਹਿ ਗਈ, ਜਿਹੜੀ ਇਹ ਇਹ ਹਰਕਤ ਹੈ, ਮੈਂ ਇਹਨੂੰ ਹਰਕਤ ਕਹਾਂਗਾ ਕਿ ਮਾੜੀ ਹੈ। ਕਿਸੇ ਦੇ ਘਰੇ ਜਾ ਕੇ ਉਹਨੂੰ ਕੋਈ ਪੁੱਠਾ ਸਿੱਧੀਆਂ ਗੱਲਾਂ ਕਰਨੀਆਂ, it's not decent, ਇਹ ਹੋਣਾ ਨਹੀਂ ਸੀ ਚਾਹੀਦਾ ਬਿਲਕੁਲ।
ਅ, ਗੋਇਲ ਸਾਹਿਬ, ਕਿਸ ਦੇ ਦਿਓ ਇਹ ਅ, ਮੈਂ ਪਹਿਲੀ ਗਲਤੀ।